ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਧੂਰੀ ਕਾਰ ਬਾਜ਼ਾਰ ਬ੍ਰਾਂਚ ਬਰਨਾਲਾ ਤੋਂ। ਬਰਨਾਲਾ, ਪੋਹੀੜ ਤੇ ਸੰਗਰੂਰ, ਤਿੰਨ ਜਗ੍ਹਾ ਤੋਂ ਤੁਹਾਡੇ ਨਾਲ ਰੂਬਰੂ ਹੁੰਦੇ ਰਹਿੰਦੇ ਆ। ਅੱਜ ਦੀ ਵੀਡੀਓ ਬਹੁਤ ਖਾਸ ਆ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਈ ਤੁਹਾਡੇ ਜਿਹੜੇ ਸਵਾਲ ਨੇ ਉਹਨਾਂ ਦੇ ਹੱਲ ਮਿਲਣਗੇ, ਕਿਉਂਕਿ ਬਹੁਤ ਵਧੀਆ ਸਟਾਕ ਸਾਡੇ ਕੋਲ ਇਸ ਟਾਈਮ ਹੈਗਾ। ਆਮ ਤੌਰ ਤੇ ਤੁਹਾਡਾ ਹੁੰਦਾ ਵੀ ਮਾਡਲ ਉੱਚਾ ਚਾਹੀਦਾ ਗੱਡੀ ਜੀ, ਲੋਨ ਵੀ ਹੋਣਾ ਚਾਹੀਦਾ, ਤੇ ਕਿਉਂਕਿ ਬੜੀ ਦਿੱਕਤ ਆ ਰਹੀ ਹੈ, ਲੋਨ ਵੀ ਨਹੀਂ ਹੋ ਰਿਹਾ ਹੁਣ 11 ਮਾਡਲ ਤੋਂ ਨੀਚੇ ਵਾਲੀ ਗੱਡੀ ਦੇ ਉੱਪਰ, ਤੇ ਉੱਪਰ ਉੱਚਾ ਮਾਡਲ ਗੱਡੀ ਚਾਹੀਦੀ ਆ ਤੇ 100% ਲੋਨ ਚਾਹੀਦਾ ਹਨਾ, ਤੇ ਗੱਡੀ ਸਾਫ਼ ਚਾਹੀਦੀ ਆ। ਮਤਲਬ ਆਮ ਤੌਰ ਤੇ ਤੁਸੀਂ ਵੀਡੀਓ, ਹਜ਼ਾਰਾਂ ਹੀ ਵੀਡੀਓ ਦੇਖਦੇ ਹੋ YouTube ਦੇ ਉੱਪਰ, ਪਰ ਦੇਖਣ ਦੇ ਕਿਉਂਕਿ ਵਧੀਆ ਵਧੀਆ ਕੈਮਰੇ ਲਾ ਕੇ ਬਹੁਤ ਸੋਹਣੀ ਸੋਹਣੀਆਂ ਵੀਡੀਓ ਬਣ ਜਾਂਦੀਆਂ ਨੇ, ਲੇਕਿਨ ਜਿਹੜੀ ਅਸਲੀ ਅਸਲੀ ਸਰਟੀਫਾਈਡ ਰਿਪੋਰਟ ਆ ਉਹ ਸਿਰਫ ਧੂਰੀ ਕਾਰ ਬਾਜ਼ਾਰ ਹੀ ਤੁਹਾਨੂੰ ਦਿੰਦਾ ਗਾ। ਇਹ ਗੱਲ ਦੀ ਸਾਡੀ ਗਰੰਟੀ ਆ, ਕਿਉਂਕਿ ਅਸੀਂ 25 ਸਾਲ ਦੇ ਤਜਰਬੇ 'ਚੋਂ ਇਹ ਗੱਲ ਕਹਿ ਰਹੇ ਹਾਂ। ਤੇ ਅੱਜ ਦੇ ਸਟਾਕ ਦੀ ਆਪਾਂ ਸ਼ੁਰੂ ਕਰਦੇ ਹਾਂ ਕਿ ਸ਼ੁਰੂਆਤ ਕਰਦੇ ਹਾਂ ਸਰਟੀਫਾਈਡ ਰਿਪੋਰਟ, ਫਿਕਸ ਪ੍ਰਾਈਸ ਤੇ ਆਪਣਾ ਜੈਨੂਅਨ ਰੇਟ, ਉੱਚਾ ਮਾਡਲ ਗੱਡੀਆਂ, 100% ਲੋਨ। ਆਜੋ ਆਪਾਂ ਗੱਲ ਕਰਦੇ ਹਾਂ ਪਹਿਲੀ ਗੱਡੀ ਦੀ। ਪਹਿਲੀ ਗੱਡੀ ਸਾਡੇ ਕੋਲ ਆਈ ਹੈ ਜੀ ਵਰਨਾ, 2015 ਮਾਡਲ। ਮਤਲਬ ਆਮ ਮਾਰਕੀਟ ਦੇ ਵਿੱਚ ਤੁਹਾਨੂੰ 11, 12, 13, ਬਸ ਇੱਥੇ ਜਾ ਕੇ ਕਹਾਣੀ ਖਤਮ ਹੋ ਜਾਂਦੀ ਹੈ। ਪ੍ਰੋਜੈਕਟਰ ਲਾਈਟਾਂ ਵਾਲੀ ਗੱਡੀ ਆ, ਤੁਹਾਨੂੰ ਦਿਖਾਉਂਦੇ ਆ ਫਰੰਟ ਤੋਂ, ਪ੍ਰੋਜੈਕਟਰ ਲਾਈਟਾਂ ਵਾਲੀ ਗੱਡੀ ਆ ਤੇ ਬਰਨਾਲਾ ਬ੍ਰਾਂਚ ਵਿੱਚ ਸਾਡੀ ਖੜੀ ਆ ਪ੍ਰੋਜੈਕਟਰ ਲਾਈਟਾਂ ਵਾਲੀ ਗੱਡੀ। SX optional model ਦੇ ਵਿੱਚ ਗੱਡੀ ਆ ਇਹ ਤੁਹਾਨੂੰ। ਤੇ ਇੰਟੀਰੀਅਰ ਤੁਸੀਂ ਦੇਖੋ, ਬਹੁਤ ਸੋਹਣਾ ਇੰਟੀਰੀਅਰ ਆ ਗੱਡੀ ਦਾ, ਨਵਾਂ ਨਕੋਰ ਇੰਟੀਰੀਅਰ ਪਿਆ ਗਾ। ਤੇ ਸਟੀਅਰਿੰਗ ਵਗੈਰਾ ਤੋਂ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਗੱਡੀ ਚੱਲੀ ਕਿੰਨੀ ਕੁ ਹੋਣੀ ਹੈ। ਬਹੁਤ ਘੱਟ ਚੱਲੀ ਹੋਈ ਗੱਡੀ ਆ। ਥੋੜੀ ਬਹੁਤ ਜਿਵੇਂ ਬੋਨਟ ਛੱਤ ਡਿੱਗੀ ਤਾਂ ਓਰੀਜਨਲ ਹੈਗੀ ਹੈਗਾ, ਸਾਈਡਾਂ ਤੋਂ ਮਾੜਾ ਮੋਟਾ ਅਸੀਂ ਮਤਲਬ ਟਚਿੰਗ ਕਰਵਾਈ ਹੈ। ਤੇ ਸਰਟੀਫਾਈਡ ਰਿਪੋਰਟ ਦੀ ਅਸੀਂ ਜਦੋਂ ਗੱਲ ਕਰਦੇ ਹਾਂ ਤਾਂ ਸਾਨੂੰ ਸਾਰਾ ਕੁਝ ਸਹੀ ਦੱਸਣਾ ਪੈਂਦਾ। ਡਾਇਮੰਡ ਕੱਟ ਅਲੋਏ ਵੀਲ ਨੇ, ਤੁਸੀਂ ਦੇਖੋ ਡਾਇਮੰਡ ਕੱਟ ਅਲੋਏ ਵੀਲ ਨੇ ਤੇ ਟਾਇਰ 80% ਹੈਗੇ ਨੇ, 80-90% ਟਾਇਰ ਹੈਗੇ ਨੇ। ਮਤਲਬ ਇੰਜਨ ਮਕੈਨੀਕਲ ਬਹੁਤ ਵਧੀਆ, ਫਸਟ ਓਨਰ ਗੱਡੀ ਹੈ। ਤੇ ਗੱਡੀ ਦਾ ਜਿਹੜਾ ਬਜਟ ਹੈ ਉਹ ਹੈਗਾ ਜੀ 5,35,000 ਰੁਪਈਆ। ਸਿਰਫ 5,35,000 ਰੁਪਏ ਦੀ ਤੁਹਾਨੂੰ ਵਿਦ NOC ਦਵਾਂਗੇ ਗੱਡੀ। ਇਹ ਨੰਬਰ ਦਿੱਲੀ 'ਚ ਹੈ, NOC ਤੁਹਾਨੂੰ ਨਾਲ ਦੇਵਾਂ, ਪਹਿਲੇ ਨਾਂ ਗੱਡੀ ਹੈ। ਅਗਲੀ ਗੱਡੀ ਆ ਗਈ ਜੀ i10 grand. i10 grand Punjab number, second owner ਗੱਡੀ ਹੈ ਤੇ 80% ਟਾਇਰ ਨੇ, ਅਲੋਏ ਵੀਲ ਪਏ ਨੇ, ਬੇਸ ਮਾਡਲ ਦੇ ਵਿੱਚ ਗੱਡੀ ਆ, ਡੀਜ਼ਲ ਦੇ ਵਿੱਚ। ਐਵਰੇਜ ਲੈਣਾ ਚਾਹੁੰਦੇ ਹੋ 25 ਤੋਂ 30 ਦੀ ਤਾਂ ਇਹ ਗੱਡੀ ਬੈਸਟ ਹੈ। ਲੋਕਲ ਰਾਈਡ ਵਾਸਤੇ, ਸਿਟੀ ਰਾਈਡ ਵਾਸਤੇ ਬਹੁਤ ਵਧੀਆ ਗੱਡੀ ਹੈ। ਐਂਡਰਾਇਡ ਸਿਸਟਮ ਵਿੱਚ ਲੱਗਿਆ ਹੈਗਾ, ਕੰਪਨੀ ਦੀ ਹਾਲੇ ਤੱਕ ਸੀਟ ਕਵਰ ਨੇ, 90,000 ਕਿਲੋਮੀਟਰ ਚੱਲੀ ਹੋਈ ਹੈ ਜੀ ਇਹ। ਤੇ ਤੁਹਾਨੂੰ ਉੱਪਰ ਦੀ ਉਧਰ ਦੀ ਵੀ ਘੁਮਾ ਕੇ ਦਿਖਾ ਦਿੰਦੇ ਆ। ਤੇ ਗੱਡੀ ਦਾ ਜਿਹੜਾ ਬਜਟ ਹੈ, ਬਜਟ ਬਹੁਤ ਜਾਇਜ਼ ਹੈ। ਗੱਡੀ ਦਾ ਬਜਟ ਹੈ ਜਿਹੜਾ ਉਹ 3.5 ਲੱਖ ਰੁਪਈਆ ਜੀ, 3.5 ਲੱਖ ਰੁਪਈਆ। ਔਰ ਆਪਾਂ ਗੱਲ ਕਰ ਰਹੇ ਸੀ 100% ਲੋਨ ਦੀ, ਮਤਲਬ ਇਹ ਗੱਡੀ ਤੁਹਾਨੂੰ ਦਿੰਦੀ ਆ 100% ਲੋਨ। ਤੇ ਅਗਲੀ ਗੱਡੀ ਵੱਲ ਚੱਲਦੇ ਹਾਂ। ਅਗਲੀ ਗੱਡੀ ਆ ਗਈ ਜੀ i20 Magna model ਦੇ ਵਿੱਚ, 2012 ਮਾਡਲ ਹੈ ਤੇ 12 ਮਾਡਲ ਹੈ, ਬਹੁਤ ਵਧੀਆ ਕਾਰ ਹੈ ਤੇ ਆਪਣਾ 80% ਲਗਭਗ ਯੋਕੋਹਾਮਾ ਦੇ ਟਾਇਰ ਨੇ ਤੇ ਬਹੁਤ ਸੋਹਣੀ ਕੰਡੀਸ਼ਨ ਆ। ਆਊਟਲੁੱਕ ਤੁਸੀਂ ਦੇਖ ਲਓ, ਬਹੁਤ ਵਧੀਆ ਗੱਡੀ ਦੀ। ਇਹ ਪੰਜਾਬ ਨੰਬਰ, ਸੈਕੰਡ ਓਨਰ ਗੱਡੀ ਹੈ ਜੀ। ਮੈਗਨਾ ਮਾਡਲ ਦੇ ਵਿੱਚ ਆ ਤੇ ਬਜਟ ਘੱਟ ਹੈਗਾ ਤੁਹਾਡਾ ਤੇ ਲੋਨ ਵੀ ਲੈਣਾ ਚਾਹੁੰਦੇ ਹੋ, 2.25 ਲੱਖ ਤੋਂ ਲੈ ਕੇ 2.30 35 ਇਹ ਗੱਡੀ ਦੇ ਉੱਪਰ ਲੋਨ ਹੋ ਸਕਦਾ ਹੈਗਾ। ਤੇ ਗੱਡੀ ਦਾ ਜਿਹੜਾ ਰੇਟ ਹੈ, ਉਹ ਹੈਗਾ 2,85,000 ਰੁਪਏ ਜੀ। 2,85,000 ਰੁਪਏ ਦੀ ਤੁਹਾਨੂੰ ਗੱਡੀ ਇਹ ਅਸੀਂ ਦੇਣ ਵਾਲੇ ਆ। ਤੇ ਅਗਲੀ ਗੱਡੀ ਤੁਹਾਨੂੰ ਇਧਰੋਂ ਪਹਿਲਾਂ ਆਪਾਂ ਸਾਰੀਆਂ ਗੱਡੀਆਂ ਦੇਖ ਲਈਏ, ਫਿਰ ਆਪਾਂ ਤੁਹਾਨੂੰ ਪਿੱਛੇ ਵਾਲੀਆਂ ਗੱਡੀਆਂ ਵੀ ਦਿਖਾਉਂਦੇ ਆ। 2018 ਮਾਡਲ ਡਿਜ਼ਾਇਰ, 2018 ਮਾਡਲ ਡਿਜ਼ਾਇਰ। ਤੇ ਕਿਉਂਕਿ ਸਾਡੇ ਮਹਾਜਨ ਭਰਾ ਨੇ ਜਿਹੜੇ ਜਾਂ ਟੈਕਸੀ ਆਪਰੇਟਰ ਨੇ, ਉਹਨਾਂ ਵਾਸਤੇ ਬਹੁਤ ਵਧੀਆ ਗੱਡੀ ਆ, ਕਿਉਂਕਿ ਡਿਜ਼ਾਇਰ ਦਾ ਬਾਹਲਾ ਕੁਝ ਦੱਸਣ ਦੀ ਲੋੜ ਨਹੀਂ ਹੈਗੀ, ਕਿਉਂਕਿ ਕੰਪਨੀ ਦੀ ਇੱਕ ਬਹੁਤ ਵਧੀਆ ਬ੍ਰਾਂਡ ਆ ਇਹ। ਡਿੱਗੀ ਵੀ ਹੈ, ਸਡਾਨ ਗੱਡੀ ਆ, ਇੰਟੀਰੀਅਰ ਚਲਾਵਾ ਬਹੁਤ ਵਧੀਆ, ਇੰਜਨ ਉਂਜਨ ਵਗੈਰਾ ਤਾਂ ਇਹਨਾਂ ਦੇ 5-5 ਲੱਖ ਨਹੀਂ ਜਾਂਦੇ। ਤੇ ਨੰਬਰ ਪੰਜਾਬ ਹੈਗਾ ਤੇ ਗੱਡੀ ਜਿਹੜੀ ਹੈਗੀ ਆ ਇਹ ਸੈਕੰਡ ਓਨਰ ਹੈ। ਗੱਡੀ ਦਾ ਜਿਹੜਾ ਰੇਟ ਹੈ, 5,75,000 ਰੁਪਏ ਦੀ ਤੁਹਾਨੂੰ ਗੱਡੀ ਇਹ ਅਸੀਂ ਦੇ ਦਾਂਗੇ ਜੀ, 2018 ਮਾਡਲ ਗੱਡੀ। ਅਗਲੀ ਗੱਡੀ ਵੱਲ ਲੈ ਕੇ ਚੱਲਦੇ ਹਾਂ। 2016 ਮਾਡਲ ਬਰੀਜ਼ਾ, 2016 ਮਾਡਲ ਬਰੀਜ਼ਾ VDI ਹੈ, ਬਹੁਤ ਵਧੀਆ ਗੱਡੀ ਹੈ। ਛੱਤ ਬੋਨਟ ਡਿੱਗੀ ਓਰੀਜਨਲ, ਸਾਈਡਾਂ ਪੇਂਟ ਤੇ ਪੰਜਾਬ ਨੰਬਰ, ਸੈਕੰਡ ਓਨਰ। ਤੇ ਗੱਡੀ ਦਾ ਬਜਟ ਹੈ ਜੀ 6,35,000 ਰੁਪਈਆ ਜੀ। ਵੈਸੇ ਕਈ ਵਾਰ ਆਪਾਂ 6.5 ਵੀ ਕਹੇ ਨਾ, ਪਰ 6,35,000 ਰੁਪਏ ਦਾ ਜੈਨੂਅਨ ਰੇਟ ਹੈਗਾ ਫਿਕਸ ਪ੍ਰਾਈਸ ਦੇ ਵਿੱਚ। ਟਾਇਰ ਵਗੈਰਾ 80% ਨੇ। ਅਗਲੀ ਗੱਡੀ ਹੈਗੀ ਸਾਡੇ ਕੋਲੇ Honda City 2014 model, 4 lakh ਰੁਪਏ ਦੀ ਰੇਂਜ ਦੇ ਵਿੱਚ। ਬਹੁਤ ਵਧੀਆ ਗੱਡੀ ਆ ਔਰ ਚਲਾਵਾ ਚਲੂਵਾ ਪੂਰਾ ਬੈਸਟ ਆ ਗੱਡੀ ਦਾ ਤੇ ਲੈ ਕੇ ਜਾ ਸਕਦੇ ਹੋ ਧੂਰੀ ਕਾਰ ਬਾਜ਼ਾਰ ਬਰਨਾਲਾ ਤੋਂ। ਇੰਟੀਰੀਅਰ ਵਗੈਰਾ ਪੂਰਾ ਸੋਹਣਾ ਗਾ, ਫਸਟ ਓਨਰ ਗੱਡੀ ਆ, S model ਦੇ ਵਿੱਚ ਆ, ਕੰਪਨੀ CD player ਤੇ ਇੰਟੀਰੀਅਰ ਵਗੈਰਾ ਪੂਰਾ ਸੋਹਣਾ ਕਾਰ। ਗੱਡੀ ਦਾ ਰੇਟ ਹੈ ਜੀ 4 ਲੱਖ, 4 ਲੱਖ, 4 ਲੱਖ। ਲਓ ਜੀ, ਅਗਲੀਆਂ ਗੱਡੀਆਂ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ। ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ ਸਾਡੇ ਕੋਲ ਖੜੀਆਂ, ਸਕਾਰਪੀਓ, ਇਨੋਵਾ। ਲਓ ਜੀ, ਅਗਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ ਜੀ ਮਹਿੰਦਰਾ ਦਾ ਝੋਟਾ S10 2015 model, ਆਲ ਓਰੀਜਨਲ ਪੇਂਟ ਦੇ ਵਿੱਚ ਗੱਡੀ ਹੈ, ਅਲਾਏ ਪਏ ਹੋਏ ਨੇ ਤੇ ਆਪਣਾ ਟਾਇਰ ਵਗੈਰਾ 80% ਨੇ, ਚਲਾਵਾ ਪੂਰਾ ਵਧੀਆ, ਮਿਚਲਨ ਦੇ ਟਾਇਰ ਨੇ ਤੇ ਗੱਡੀ ਆ ਪੂਰੀ ਸੋਹਣੀ। ਗੱਡੀ ਦਾ ਬਜਟ ਵੀ ਬਿਲਕੁਲ ਜਾਇਜ਼ ਆ, ਸੈਕੰਡ ਓਨਰ ਗੱਡੀ ਆ ਇਹ। ਤੇ ਇੰਟੀਰੀਅਰ ਵਗੈਰਾ ਦੇਖ ਲਓ ਵਿੱਚੋਂ ਗੱਡੀ ਤੋਂ, ਇੰਟੀਰੀਅਰ ਵਗੈਰਾ ਬਹੁਤ ਸੋਹਣਾ ਸਾਫ ਸੁਥਰਾ ਇੰਟੀਰੀਅਰ ਹੈ। S10 model ਦੇ ਵਿੱਚ ਹੈ ਜੀ, ਟੌਪ ਮਾਡਲ ਗੱਡੀ, ਸੋਫਾ ਸੀਟ ਵਾਲੀ ਹੈ ਤੇ ਗੱਡੀ ਪੂਰੀ ਸੋਹਣੀ ਆ। ਤੇ ਗੱਡੀ ਦਾ ਜਿਹੜਾ ਬਜਟ ਆ, ਉਹ ਵੀ ਬਹੁਤ ਵਧੀਆ, 9,25,000 ਰੁਪਏ ਦੀ ਅਸੀਂ ਡਿਮਾਂਡ ਕਰ ਰਹੇ ਹਾਂ, ਬਾਕੀ ਥੋੜਾ ਬਹੁਤਾ ਇਹਦੇ 'ਚ ਅਸੀਂ ਨੈਗੋਸ਼ੀਏਬਲ ਕਰ ਸਕਦੇ ਹਾਂਗੇ। ਤੇ ਅਗਲੀ ਗੱਡੀ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਅਗਲੀ ਗੱਡੀ ਆ ਗਈ ਜੀ ਰਿਟਜ਼ 2014 ਮਾਡਲ, ਯੋਕੋਹਾਮਾ ਦੇ ਟਾਇਰ ਛੱਤ, ਬੋਨਟ, ਡਿੱਕੀ ਤਾਂ ਓਰੀਜਨਲ ਹੈਗੀ ਆ। ਤੁਸੀਂ ਸਾਈਡਾਂ ਦੇ ਵਿੱਚੋਂ ਮਤਲਬ ਤਿੰਨ ਚਾਰ ਪੀਸ ਪੇਂਟ ਹੈਗੇ ਨੇ। ਸਰਟੀਫਾਈਡ ਰਿਪੋਰਟ ਦੀ ਆਪਾਂ ਗੱਲ ਕਰਦੇ ਹਾਂ। ਸੋਹਣੀ ਕਾਰ ਆ ਪੂਰੀ, ਇੰਟੀਰੀਅਰ ਵਗੈਰਾ ਪੂਰਾ ਸੋਹਣਾ ਗੱਡੀ ਦਾ ਵਿੱਚੋਂ, ਬਹੁਤ ਸੋਹਣੇ ਇੰਟੀਰੀਅਰ ਦੀ ਗੱਡੀ ਆ। ਕੰਪਨੀ ਦਾ CD player ਵਗੈਰਾ ਵਿੱਚ ਲੱਗਿਆ ਹੈ ਗੱਡੀ ਦੇ। ਤੇ ਗੱਡੀ ਦਾ ਜਿਹੜਾ ਬਜਟ ਹੈ, ਬਜਟ ਵੀ ਗੱਡੀ ਦਾ ਬਿਲਕੁਲ ਜਾਇਜ਼ ਆ। VDI model ਦੇ ਵਿੱਚ ਆ, ਫਸਟ ਓਨਰ ਗੱਡੀ ਆ ਤੇ ਗੱਡੀ ਬਣ ਰਹੀ ਹੈ ਜੀ ਇਹ ਆਪਾਂ ਨੂੰ 3 ਲੱਖ ਰੁਪਏ। ਨਵੇਂ ਟਾਇਰ ਬਿਲਕੁਲ, ਚਲਾਵਾ ਹੈਗਾ ਪੂਰਾ ਮਸਤ ਗੱਡੀ ਦਾ। 3 ਲੱਖ ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ ਧੂਰੀ ਕਾਰ ਬਾਜ਼ਾਰ ਬਰਨਾਲਾ। ਅਗਲੀ ਗੱਡੀ ਆ ਗਈ ਜੀ ਡਿਜ਼ਾਇਰ, 2009 ਮਾਡਲ, 10 ਦੀ ਰਜਿਸਟਰਡ ਤੇ ZXI petrol ਗੱਡੀ। ਜੇ ਤੁਸੀਂ ਹੋਂਡਾ ਦੀ ਤਲਾਸ਼ ਕਰ ਰਹੇ ਹੋ ਤਾਂ ਉਹਦੇ ਆਪਸ਼ਨ ਤੁਹਾਡੇ ਕੋਲ ਬਹੁਤ ਵਧੀਆ ਹੈਗੀ ਹੈ ਇਹ। 2009 ਮਾਡਲ, 10 ਦੀ ਰਜਿਸਟਰਡ, ਬਹੁਤ ਸੋਹਣੀ ਗੱਡੀ ਤੇ ਆਟੋ ਕਲਾਈਮੇਟ AC, ਦੋ ਏਅਰ ਬੈਗ, ਜੈਕ ਵਾਲੀ seat, back sensor, steering control, ਸਾਰਾ ਕੁਝ ਗੱਡੀ ਦੇ ਵਿੱਚ ਮਿਲੂਗਾ। ਗੱਡੀ ਦਾ ਬਜਟ ਹੈ ਜੀ ਸਿਰਫ 2 ਲੱਖ ਰੁਪਏ ਜੀ। 2 ਲੱਖ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਗੱਡੀ ਮਿਲ ਜੂਗੀ ਜੀ। ਤੇ ਅਗਲੀ ਗੱਡੀ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਅਗਲੀ ਗੱਡੀ ਆ ਗਈ ਜੀ ਆਪਣੀ ਨਿਸਾਨ ਦੀ ਸਨੀ, 2019, 20 ਦੀ ਰਜਿਸਟਰਡ। ਮੰਨ ਲਓ ਉੱਚਾ ਮਾਡਲ, ਅਸੀਂ ਤੁਹਾਡੇ ਨਾਲ ਗੱਲ ਕਰੀ ਸੀ ਵੀ ਬੜੀਆਂ ਦਿਮਾਗ 'ਚ ਚੱਲਦੀਆਂ ਨੇ, ਉੱਚਾ ਮਾਡਲ ਗੱਡੀ ਚਾਹੀਦੀ ਹੈ, ਉੱਚਾ ਮਾਡਲ ਚਾਹੀਦੀ ਹੈ, ਪਰ ਜਦੋਂ ਬਜਟ ਦੇਖਦੇ ਹਾਂ ਤਾਂ ਹਿੱਲ ਜਾਂਦਾ ਸਾਰਾ ਕੁਝ। 2019 ਮਾਡਲ ਸਾਡੇ ਕੋਲ ਇਹ, 20 ਦੀ ਰਜਿਸਟਰਡ, ਮਤਲਬ 20 ਦੀ ਸਮਝੋ, ਇਹ ਸਮਝ ਲਓ 4 ਸਾਲ ਪੁਰਾਣੀ ਗੱਡੀ, ਮਤਲਬ 6 ਸਾਲ ਹਲੇ ਦਿੱਲੀ ਵੀ ਜਾ ਸਕਦੀ। ਤੇ ਇੰਟੀਰੀਅਰ ਵਗੈਰਾ ਸੋਹਣਾ, ਐਂਡਰਾਇਡ ਸਿਸਟਮ ਵਗੈਰਾ ਵਿੱਚ ਲੱਗਿਆ ਹੈ, ਅਲਾਏ ਵੀਲ ਵਗੈਰਾ ਪਏ ਹੋਏ ਨੇਗੇ ਤੇ ਆਪਣਾ ਬਾਡੀ ਲਾਈਨ ਦੀ total original, certified report, total original paint ਦੇ ਵਿੱਚ ਆ, ਇਕੱਲੇ ਬੰਪਰ ਬੰਪਰ ਪੇਂਟ। ਤੇ ਗੱਡੀ ਦਾ ਜਿਹੜਾ ਬਜਟ ਹੈ ਉਹ ਹੈਗਾ ਜੀ ਬਹੁਤ ਜਾਇਜ਼, ਨਵੀਂ ਸ਼ੇਪ ਦੇ ਵਿੱਚ ਹੈਗੀ ਆ। ਸਿਰਫ ਤੁਹਾਨੂੰ 4.5 ਲੱਖ ਰੁਪਏ ਦੀ ਇਹ ਨੰਬਰ ਲਾ ਕੇ ਗੱਡੀ ਮਿਲ ਸਕਦੀ ਹੈ ਜੀ, 4.5 ਲੱਖ ਰੁਪਏ। ਕਾਲ ਕਰ ਲਿਓ ਧੂਰੀ ਕਾਰ ਬਾਜ਼ਾਰ ਨੀਚੇ ਦਿੱਤੇ ਨੰਬਰ, ਨੀਚੇ ਨੰਬਰ ਚੱਲ ਰਹੇ ਨੇ ਵੀਡੀਓ ਦੇ ਵਿੱਚ, ਤਾਂ ਉਸ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ। ਅਗਲੀ ਗੱਡੀ ਆ ਗਈ ਜੀ ਰੈਪਿਡ, ਸਕੋਡਾ ਰੈਪਿਡ ਹੈ ਜੀ। ਮਤਲਬ ਚੱਲਦੀ ਚੱਲਦੀ ਵੀਡੀਓ ਬਾਈ ਜੀ, ਪਤਾ ਕੀ ਹੈ, ਇਹਨੂੰ ਸ਼ੇਅਰ ਕਰ ਦਿਓ, ਇੱਕ ਰਿਕੁਐਸਟ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਚੰਗੀ ਲੱਗੇ ਤਾਂ ਆਪਣੇ ਦੋਸਤਾਂ ਤੱਕ ਪਹੁੰਚਾਓ। ਇਹ ਗੱਡੀ ਆ ਗਈ ਜੀ ਸਕੋਡਾ ਰੈਪਿਡ, ਬਹੁਤ ਸੋਹਣੀ ਗੱਡੀ ਹੈ ਤੇ ਲਗਭਗ ਸਾਈਡਾਂ ਓਰੀਜਨਲ ਹੀ ਨੇ। ਦੋ ਦੋ ਕੁ ਪੀਸ ਗੱਡੀ ਦੇ ਵਿੱਚ ਪੇਂਟ ਹੈਗੇ ਨੇ, ਮਤਲਬ ਸਾਡੀ ਗੱਡੀ ਦੇ ਵਿੱਚ ਇੱਕ ਜਾਂ ਦੋ ਪੀਸ ਪੇਂਟ ਵਾਲੀ ਹੀ ਮਿਲਦੀ ਹੈ ਜ਼ਿਆਦਾਤਰ, ਮਤਲਬ ਸਾਈਡਾਂ ਪੇਂਟ ਵਾਲੀ ਕੋਈ ਪੁਰਾਣਾ ਮਾਡਲ ਹੀ ਹੋ ਸਕਦੀ ਹੈ। 12 ਮਾਡਲ, 13 ਦੀ ਰਜਿਸਟਰਡ, ਪੰਜਾਬ ਨੰਬਰ, ਫਸਟ ਓਨਰ ਗੱਡੀ ਹੈ ਤੇ ਗੱਡੀ ਦਾ ਜਿਹੜਾ ਬਜਟ ਹੈ ਉਹ ਵੀ ਬਹੁਤ ਜਾਇਜ਼ ਹੈ। 2,85,000 ਰੁਪਏ ਦੀ ਗੱਡੀ ਅਸੀਂ ਇਹ ਦੇ ਰਹੇ ਹਾਂ, ਪਹਿਲੇ ਨਾਂ ਦੀ ਗੱਡੀ। ਲਾਸਟ ਗੱਡੀ ਜੀ ਵੀਡੀਓ ਦੀ, ਵੀਡੀਓ ਦੀ ਲਾਸਟ ਗੱਡੀ ਆ ਗਈ ਜੀ ਇਨੋਵਾ ਕ੍ਰਿਸਟਾ, 2016 ਮਾਡਲ, 17 ਦੀ ਰਜਿਸਟਰਡ, ਫਸਟ ਓਨਰ ਗੱਡੀ ਆ। ਨੰਬਰ ਪ੍ਰਾਈਵੇਟ ਲੱਗ ਕੇ ਮਿਲਣੀ ਆ ਤੁਹਾਨੂੰ ਇਹ, ਤੇ ਨੰਬਰ ਪ੍ਰਾਈਵੇਟ ਲੱਗਣਾ ਅਸੀਂ ਦੇਤਾਗਾ। ਪਹਿਲੇ ਨਾਂ ਦੀ ਗੱਡੀ, 1,55,000 ਚੱਲੀ ਹੋਈ ਆ ਤੇ ਵਿੱਚੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਸੋਹਣੀ ਕਾਰ ਆ, ਬੜੀ ਡਿਮਾਂਡ ਆ ਵਾਈਟ ਕਲਰ ਦੀ ਇਨੋਵਾ ਕ੍ਰਿਸਟਾ। ਸਿਲਵਰ ਤੁਹਾਨੂੰ ਬਹੁਤ ਮਿਲ ਜਾਣਗੀਆਂ ਪਰ ਵਾਈਟ ਬਹੁਤ ਘੱਟ ਮਿਲਦੀ। ਤੇ ਬਹੁਤ ਸੋਹਣੀ ਗੱਡੀ ਆ ਇਹ। ਆਪਣਾ ਉਹਦਾ ਕਮਰਸ਼ੀਅਲ ਨੰਬਰ ਆ, ਲੇਕਿਨ ਚੱਲੀ ਹੋਈ ਹੈ ਲੋਕਲ ਬਠਿੰਡਾ ਹੀ ਹੋਈ ਆ, ਬਠਿੰਡੇ ਤੋਂ ਬਾਹਰ ਨਹੀਂ ਗਈ ਹੋਈ। ਤੇ ਸਾਫ ਸੁਥਰੀ ਕਾਰ ਆ, 2016 ਮਾਡਲ। ਇੰਟੀਰੀਅਰ ਵਗੈਰਾ ਤੁਸੀਂ ਦੇਖ ਹੀ ਲਿਆ ਤੇ ਸਾਈਡਾਂ ਸੂਡਾਂ ਓਰੀਜਨਲ ਨੇ। ਇੱਕ ਅੱਧਾ ਪੀਸ ਕੋਈ ਮਾੜਾ ਮੋਟਾ ਮਾਈਨਰ ਟੱਚਿੰਗ ਹੈਗੀ ਆ, ਬਾਕੀ ਕੋਈ ਮੇਜਰ ਟੱਚਿੰਗ ਗੱਡੀ ਦੇ ਵਿੱਚ ਕੋਈ ਨਹੀਂ ਹੈਗੀ। ਇਹ ਸੀ ਜੀ ਸਾਡਾ ਸਟਾਕ ਧੂਰੀ ਕਾਰ ਬਾਜ਼ਾਰ ਬਰਨਾਲਾ ਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ। ਲੋਨ ਫੈਸਿਲਿਟੀ ਲਗਭਗ ਹਰ ਗੱਡੀ ਦੇ ਉੱਪਰ ਹੈਗੀ ਆ।
ਕੱਲੀ ਤੁਹਾਨੂੰ ਡਿਜ਼ਾਇਰ ਦਿਖਾਈ ਉਹਨੂੰ ਛੱਡ ਕੇ ਬਾਕੀ ਸਾਰੀ ਗੱਡੀਆਂ ਤੇ ਲੋਨ ਹੋ ਸਕਦਾਗਾ ਤੇ ਆਪਣਾ ਸਰਟੀਫਾਈਡ ਰਿਪੋਰਟ ਤੁਹਾਨੂੰ ਦੇ ਚੁੱਕੇ ਆ। ਇਸੇ ਤਰ੍ਹਾਂ ਹੀ ਆਪਾਂ ਪੋਹੀੜ ਬ੍ਰਾਂਚ ਤੋਂ ਵੀ ਲਾਈਵ ਹੁੰਦੇ ਰਹਿੰਦੇ ਆ। ਸਟਾਕ ਕਿਵੇਂ ਲੱਗਿਆ ਤੁਹਾਨੂੰ, ਇਸ ਲਈ ਕਮੈਂਟ ਜ਼ਰੂਰ ਕਰ ਦਿਓ ਕਿੱਦਾਂ ਦਾ ਸਟਾਕ ਲੱਗਿਆ ਤੁਹਾਨੂੰ, ਕਿਵੇਂ ਤੁਹਾਨੂੰ ਰਿਪੋਰਟ ਦੇ ਵਿੱਚ ਕੋਈ ਸਮਝ ਨਹੀਂ ਆਇਆ ਤਾਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ। ਨਵੀਂ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਮਿਲਦੇ ਰਵਾਂਗੇ। ਖੁਸ਼ ਰਹੋ, ਪੈਸੇ ਕਮਾਉਂਦੇ ਰਹੋ ਤੇ ਵਧੀਆ ਵਧੀਆ ਗੱਡੀਆਂ ਲਿਜਾਂਦੇ ਰਹੋ। ਸਤਿ ਸ਼੍ਰੀ ਅਕਾਲ।